ਸਾਡਾ ਐੱਮ.ਐਲ.ਏ ਸਾਡੇ ਵਿੱਚ ਪ੍ਰੋਗਰਾਮ ਦੇ ਤਹਿਤ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ। ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੇ ਹਫ਼ਤਾਵਾਰ ਲੋਕ ਮਿਲਣੀ ਪ੍ਰੋਗਰਾਮ ਵਿੱਚ ਬਣਿਆ ਮੇਲੇ ਵਰਗਾ ਮਾਹੌਲ। ਜਨਤਾ ਦਰਬਾਰ ਵਿੱਚ ਮੁਸ਼ਕਲਾਂ ਦੇ ਹੱਲ ਲਈ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਪਹੁੰਚੇ।
ਜਿਹੜੇ ਹੈ ਸਾਡੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਅਗੰਮਪੁਰ ਦੇ ਵਿੱਚ ਵੀ ਬਹੁਤ ਸਾਰੀ ਕੰਪਲੇਂਟਸ ਜਿਹੜੀਆਂ ਅਸੀਂ FIR ਦਰਜ ਕੀਤੀ ਹੈ ਤੇ ਇਸ ਦੇ ਉੱਤੇ ਹੋਰ ਜਿਹੜੀ ਸਖਤੀ ਹੈ ਜ਼ਰੂਰ ਕਰਾਂਗੇ। ਅਸੀਂ ਆਪਣੇ ਸਰਪੰਚਾਂ ਨੂੰ ਐਕਟਿਵ ਕਰ ਰਹੇ ਹਾਂ ਤਾਂ ਕਿ ਜਿਹੜੇ ਆ ਜਦੋਂ ਤੱਕ ਸਿਵਲ ਸੁਸਾਇਟੀ ਐਕਟਿਵ ਹੋਊਗੀ, ਉਸ ਦੇ ਨਾਲ ਹੀ ਫਰਕ ਪਊਗਾ।
ਤੇ ਸਰ, ਇੱਕ ਜਿਹੜੀਆਂ ਬਰਸਾਤ ਤੋਂ ਪਹਿਲਾਂ ਪਹਿਲਾਂ ਖੱਡਾਂ ਦੀ ਸਫਾਈ ਕਰਨ ਵਾਸਤੇ।
14 ਕਰੋੜ ਰੁਪਏ ਦੇ 14 ਕਰੋੜ ਰੁਪਏ ਦੇ ਲਗਭਗ ਜਿਹੜਾ ਫਲੱਡ ਪ੍ਰੋਟੈਕਸ਼ਨ ਵਰਕ ਹਲਕੇ ਚੱਲ ਰਿਹਾ। ਤੁਸੀਂ ਅੱਜ ਵੀ ਦੇਖਿਆ ਹੋਣਾ ਆਉਂਦੇ ਹੋਏ ਵੀ ਮੈਂ ਬਹੁਤ ਸਾਰੀ ਖੱਡਾਂ ਆਪ ਵੀ ਸਵੇਰੇ 6 ਵਜੇ ਜਾ ਜਾ ਕੇ ਜਿਹੜੇ ਜਿਹੜੇ ਪੁਆਇੰਟ ਹੈ, ਸੈਂਸਿਟਿਵ ਪੁਆਇੰਟਸ, ਉੱਥੇ ਕੰਮ ਚੱਲ ਰਿਹਾ। ਪਲੱਸ ਜਿਹੜੀ ਉਹ ਖੱਡਾਂ ਜਿਨ੍ਹਾਂ ਦੀ ਕਦੀ ਅੱਜ ਤੱਕ ਸਫਾਈ ਨਹੀਂ ਹੋਈ ਸੀ, ਚਾਹੇ ਰਾਏਪੁਰ ਵਾਲੀ ਖੱਡ ਦੇਖ ਲਓ, ਚਾਹੇ ਹੋਰ ਖੱਡਾਂ ਦੇਖ ਲਓ, ਉਹਨਾਂ ਨੂੰ ਅਸੀਂ ਜਿਹੜਾ ਟੋਟਲੀ ਸਾਫ਼ ਕਰਵਾ ਰਹੇ ਹਾਂ। ਉਹਦੇ ਨਾਲ ਆਵਾਜਾਈ ਨੂੰ ਵੀ ਜਿਹੜਾ ਹੈ, ਜਿਵੇਂ ਪਿੰਡ ਨੱਕੀਆਂ ਦੀ ਜਿਹੜੀ ਖੱਡ ਹੈ, ਉਸ ਦੇ ਵਿੱਚ ਕਈ ਘਰਾਂ ਨੂੰ ਪਹਿਲੀ ਵਾਰੀ ਰਸਤਾ ਲੱਗਿਆ। ਹਰ ਸਾਲ ਉੱਥੇ ਪਾਣੀ ਆਉਂਦਾ ਸੀ, ਉੱਥੇ ਵੀ ਇੱਦਾਂ ਬਹੁਤ ਸਾਰੀ ਖੱਡਾਂ ਦੀ ਸਫਾਈ ਹੋ ਰਹੀ ਹੈ।
ਤੇ ਸਰ, ਬਰਮਲਾ ਖੱਡ ਦੀ ਮੈਂ ਸਪੈਸ਼ਲ ਕਰ।
ਬਰਮਲਾ ਖੱਡ ਦੀ ਜਿਹੜੀ ਪ੍ਰੋਬਲਮ ਹੈ ਜੀ, ਬਰਮਲਾ ਖੱਡ ਦੇ ਵਿੱਚ ਸਿਲਟ ਬਹੁਤ ਜ਼ਿਆਦਾ ਹੈ ਤੇ ਉਸ ਦੇ ਲਈ ਜਿਹੜੀ ਹੈ ਸਪੈਸ਼ਲ ਉਹਦੀ ਪਰਮਿਸ਼ਨ ਦੇ ਲਈ ਜਿਹੜਾ ਹੈ ਭੇਜਿਆ ਗਿਆ। ਬਰਮਲਾ ਖੱਡ ਕਿਉਂਕਿ ਕਈ ਸਾਲਾਂ ਤੋਂ, ਦਹਾਕਿਆਂ ਤੋਂ ਸਾਫ਼ ਨਹੀਂ ਹੋਈ, ਉਹਦੇ ਵਿੱਚ ਜਿਹੜਾ ਹੈ ਸਿਲਟ ਜਿਹੜੀ ਹੈ ਬਹੁਤ ਜ਼ਿਆਦਾ ਤੇ ਡੀਸਿਲਟਿੰਗ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ because it's a sensitive zone. ਉੱਥੇ ਜਿਹੜਾ ਹੈ ਵੈਟ ਆਪਣਾ ਪਾਰੇ ਐਨਵਾਇਰਮੈਂਟ ਨੂੰ ਦੇਖਦੇ ਹੋਏ, ਪਰਿਆਵਰਨ ਨੂੰ ਦੇਖਦੇ ਹੋਏ ਉੱਥੇ ਤੁਸੀਂ ਜਿਹੜੀ ਹੈ ਕਿਸੇ ਵੀ ਤਰੀਕੇ ਦੀ ਮਾਈਨਿੰਗ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਉਹਦਾ ਪਿਛਲੀ ਵਾਰ ਵੀ ਉਹਦੀ ਅਪਰੂਵਲ ਨਹੀਂ ਆਈ ਸੀ। ਇਸ ਸਾਲ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਦੀ ਅਪਰੂਵਲ ਆ ਜਾਵੇ, ਕਿਉਂਕਿ ਉੱਥੇ ਬਹੁਤ ਸਾਰਾ ਮਟੀਰੀਅਲ ਜੋ ਆਪਾਂ ਨੂੰ ਉੱਥੋਂ ਚੱਕਣਾ ਪੈਣਾ।
ਤੇ ਸਰ, ਗਰਮੀ ਦਾ ਮੌਸਮ ਹੈ, ਕਾਫੀ ਲੋਕ ਨਹਿਰਾਂ ਤੇ ਦਰਿਆ ਕਰੋ।
ਸਰ, ਸੁਖਬੀਰ ਬਾਦਲ ਨੇ ਬਿਆਨ ਦਿੱਤਾ ਸੀ, ਕਿਆ ਕਹਿਣਾ ਚਾਹੁੰਦੇ ਹੋ?
ਜੀ, ਜਿਹੜੇ ਲੋਕ ਜਿਹਨੀ ਪੰਜਾਬ ਦੇ ਹੱਕਾਂ ਨੂੰ ਆਪਣੇ ਹੋਟਲਾਂ ਲਈ, ਆਪਣੀ ਜਾਇਦਾਦਾਂ ਲਈ, ਆਪਣੇ ਮੰਤਰੀ ਪਦਾਂ ਦੇ ਲਈ ਗਿਰਵੀ ਰੱਖਦੇ ਰਹੇ, ਅੱਜ ਉਹ ਲੋਕ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ, ਸਾਡੇ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੇ ਉੱਤੇ ਸਵਾਲ ਚੁੱਕ ਰਹੇ ਨੇ। ਮੈਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ। ਮੈਂ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੂੰਗਾ ਕਿ ਕੋਈ ਵੀ ਸੂਬੇ ਦਾ, ਦੇਸ਼ ਦਾ ਕੋਈ ਵੀ ਇੱਦਾਂ ਦੇ ਸੂਬੇ ਦੀ ਉਦਾਹਰਨ ਦੇ ਦੇਣ ਜਿੱਥੇ ਲੈਂਡ ਅਥਾਰਟੀ ਦੇ ਚੇਅਰਮੈਨ ਜਿਹੜੇ ਆ ਉਹ ਸੀਐਮ ਹੋਣ। ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੂੰ ਇੰਨਾ ਸੋਚਿਆ ਨਹੀਂ ਸੀ ਕਿ ਸਰਕਾਰ ਇੰਨੀ ਤੇਜ਼ ਰਫ਼ਤਾਰ ਨਾਲ ਕੰਮ ਕਰ ਸਕਦੀ ਹੈ। ਇਹਨਾਂ ਨੂੰ ਜਿਹੜੇ ਪੰਜਾਬ 'ਚ ਤਰੱਕੀ ਹੋ ਰਹੀ ਹੈ ਉਸ ਕੰਮ ਤੋਂ ਤਕਲੀਫ ਹੈ। ਉਹੀ ਕਾਰਨ ਹੈ ਕਿ ਜਿਹੜਾ ਹੈ ਇਹ ਇੱਦਾਂ ਦੇ ਮਸਲਿਆਂ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਅੱਜ ਵੀ ਸਾਡੇ ਜਿਹੜੇ ਲੈਂਡ ਅਥਾਰਟੀਜ਼ ਦੇ ਜਿਹੜੇ ਟੋਟਲ ਚੇਅਰਮੈਨ ਉਹ ਸੀਐਮ ਸਾਹਿਬ ਨੇ, ਪਰ ਕੰਮ ਨੂੰ ਤੇਜ਼ੀ ਲਿਆਉਣ ਦੇ ਲਈ ਜੋ ਬਾਕੀ ਦੇਸ਼ ਦੇ ਵਿੱਚ ਮਾਡਲ ਹੈ, ਜਿਹਦੇ ਨਾਲ ਸਾਡੇ ਨਵੇਂ ਸ਼ਹਿਰ ਜਿਹੜੇ ਆ, ਸਾਡੇ ਮੌਜੂਦਾ ਸ਼ਹਿਰ ਉਹ ਤਰੱਕੀ ਕਰਨ, ਉੱਥੇ ਡਿਵੈਲਪਮੈਂਟ ਆਵੇ, ਲੀਗਲਾਈਜ਼ਡ ਕਲੋਨੀਜ਼ ਬਣਨ, ਤਾਂ ਉਹਨਾਂ ਨੂੰ ਚੀਫ ਸੈਕਟਰੀ ਨੂੰ ਲਾਇਆ, ਜੋ ਬਾਕੀ ਪੂਰੇ ਦੇਸ਼ ਪੈਟਰਨ ਹੈ। ਤੇ ਮੈਨੂੰ ਲੱਗਦਾ ਇਸ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਹੈ ਵਿਕਾਸ ਨੂੰ ਹੋਰ ਰਫ਼ਤਾਰ ਫੜਨਗੇ। ਤੇ ਮੈਂ ਸੁਖਬੀਰ ਬਾਦਲ ਨੂੰ ਹੀ ਕਹਿਣਾ ਚਾਹੂੰਗਾ, ਤੁਸੀਂ ਲੋਕਾਂ ਨੇ ਪੰਜਾਬ ਦੇ ਹੱਕ ਹਮੇਸ਼ਾ ਵੇਚੇ ਹੈ ਤੇ ਹੁਣ ਜਦੋਂ ਪੰਜਾਬ ਤਰੱਕੀ ਦੇ ਰਾਹ ਤੇ ਹੈ, ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ।
ਤੇ ਸਰ, ਇੱਕ
ਦੁਖਦ ਹਾਦਸਾ ਸਾਡੇ ਹਲਕੇ 'ਚ ਹੋਇਆ ਕੱਲ੍ਹ। ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਤੇ ਪਿਛਲੇ ਸਾਲ ਵੀ ਦੇਖਦੇ ਹਾਂ। ਮੇਰੀ ਆਪ ਸਭ ਦੇ ਮਾਧਿਅਮ ਦੇ ਰਾਹੀਂ ਹਰ ਸਾਲ ਅਸੀਂ ਇੱਦਾਂ ਦੀ ਘਟਨਾਵਾਂ ਸੁਣਨ ਨੂੰ ਮਿਲਦੇ ਹਾਂ। ਸਾਡੇ 19-19, 20-20 ਸਾਲਾਂ ਦੇ ਬੱਚੇ ਜਿਹੜੇ ਆ, ਉਹ ਆਪਣੀ ਜਾਨ ਗਵਾ ਲੈਂਦੇ ਆ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਮਝਾਓ ਤੇ ਆਪਾਂ ਜਿਹੜਾ ਹੈ ਦਰਿਆਵਾਂ ਤੋਂ ਤੇ ਨਹਿਰਾਂ ਤੋਂ ਦੂਰ ਰਹੀਏ ਤਾਂ ਕਿ ਜਿਹੜੀ ਕੀਮਤੀ ਜਾਨਾਂ ਬਚ ਸਕਣ।
ਤੇ ਸਰ, ਅੱਜ ਦਾ
ਹਰ ਐਤਵਾਰ ਦੀ ਤਰ੍ਹਾਂ ਅੱਜ ਵੀ ਜੀ ਜਿਹੜਾ ਸਾਡਾ ਐੱਮ.ਐਲ.ਏ ਸਾਡੇ ਵਿੱਚ ਜਿਹੜਾ ਪ੍ਰੋਗਰਾਮ ਉਸ ਦੇ ਤੁਸੀਂ ਦੇਖਦੇ ਹੋ ਕਿ ਜਿਹੜੀ ਇਸ ਗੱਲ ਦੀ, ਇਸ ਪੂਰੇ ਪ੍ਰੋਗਰਾਮ ਦੀ ਖਾਸੀਅਤ ਇਹ ਹੈ ਕਿ ਹਰ ਬੰਦਾ, ਹਰ ਏਜ ਗਰੁੱਪ ਦਾ ਬੰਦਾ, ਹਰ ਧਰਮ ਦਾ, ਹਰ ਜਾਤੀ ਦਾ ਬੰਦਾ, ਪੂਰੇ ਇਲਾਕੇ ਤੋਂ ਬਾਹਰੋਂ ਵੀ ਲੋਕ ਆਉਂਦੇ ਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਵਾਕਈ ਜਿਵੇਂ ਅਸੀਂ ਇਸ ਘਰ ਦਾ ਨਾਮ ਸੇਵਾ ਸਦਨ ਰੱਖਿਆ, ਉਹਨੂੰ ਲੱਗਦਾ ਕਿ ਹਾਂ ਸਾਡਾ ਘਰ ਹੈ। ਬੱਚੀਆਂ ਆਉਂਦੀਆਂ, ਬਜ਼ੁਰਗ ਆਉਂਦੇ ਆ, ਲੇਡੀਜ਼ ਆਉਂਦੀਆਂ, ਤਾਂ ਉਹਨਾਂ ਨੂੰ ਵਿਸ਼ਵਾਸ ਹੈ ਤੇ ਕੋਸ਼ਿਸ਼ ਹੁੰਦੀ ਹੈ। ਮੈਜੋਰਿਟੀ ਆਫ ਕੰਮ ਵੈਸੇ ਵੀ ਜਿਹੜੇ ਆ ਉਹ ਮੌਕੇ ਤੇ ਹੋ ਜਾਂਦੇ ਆ। ਹਰ ਹਰ ਹਫਤੇ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ, ਉਹਨਾਂ ਨੂੰ ਐਡਜਸਟ ਕਰਾਈਦਾ। ਹੋਰ ਜਿਹੜੇ ਕੰਮ ਹੈ, ਪਿੰਡਾਂ ਦੇ ਸਰਪੰਚ ਆਉਂਦੇ ਨੇ, ਉਹਨਾਂ ਨੂੰ ਇੱਕ ਵਧੀਆ ਪਲੇਟਫਾਰਮ ਮਿਲਦਾ ਤੇ ਹਰ ਹਫਤੇ ਤਰ੍ਹਾਂ ਲਗਾਤਾਰ ਚੱਲਦਾ, ਸੈਂਕੜੇ ਲੋਕ ਆਉਂਦੇ ਆ ਤੇ ਕਿੱਥੇ ਜਿਹੜਾ ਹੈ ਸਾਡੇ ਸੇਵਾ ਸਦਨ ਦੇ ਵਿੱਚ ਇੱਥੇ ਮੇਲਾ ਲੱਗਿਆ ਰਹਿੰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਥੇ ਹੋਰ ਜਿਹੜੀ ਹੈ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਕਰਨ ਦੇ ਲਈ ਹੋਰ ਤਾਂ ਕਿ ਸੁਵਿਧਾਵਾਂ, ਜਿਵੇਂ ਕੋਈ ਆਵੇ, ਅਗਰ ਕਿਸੇ ਨੇ ਐਪਲੀਕੇਸ਼ਨ ਟਾਈਪ ਕਰਾਉਣੀ, ਉਹ ਵੀ ਇੱਥੇ ਹੋ ਜਾਂਦੀ ਹੈ। ਜੋ ਜੋ ਹੋਰ ਉਹਨਾਂ ਨੂੰ ਫਾਇਦੇ ਲਈ ਜੋ ਜੋ ਜਿੱਦਾਂ ਡਿਮਾਂਡਸ ਆਈ ਜਾਂਦੇ ਆ, ਉਹਨਾਂ ਨੂੰ ਹੋਰ ਵਧੀਆ ਕਰੀ ਜਾ ਰਹੇ ਆ।
ਸਰ, ਇੱਕ
ਤਰੀਕ ਤੋਂ ਉਸਦਾ ਕੰਮ ਸ਼ੁਰੂ ਹੋਊਗਾ। ਆਪ ਸਭ ਦੇ ਸਾਥ ਦੇ ਨਾਲ ਉਸ ਦਾ ਜਿਹੜਾ ਹੈ ਟੈਂਡਰ ਅਲਾਟ ਹੋ ਚੁੱਕਿਆ ਤੇ 1 ਤਰੀਕ ਤੋਂ ਅਸੀਂ ਡੈਡਲਾਈਨ ਦਿੱਤੀ ਹੈ, 1 ਤਰੀਕ ਤੋਂ ਜਿਹੜਾ ਉਹਦਾ ਕੰਮ ਜਿਹੜਾ ਹੈ ਸ਼ੁਰੂ ਹੋਊਗਾ। ਇਸ ਦੇ ਨਾਲ ਹੀ ਜੁਲਾਈ ਮਹੀਨੇ ਦੇ ਵਿੱਚ ਹੀ ਜਿਹੜੇ ਬਾਕੀ ਦੇ ਵੀ ਬੇਲਿਆਂ ਦੇ ਪੁਲ ਆ, ਉਹਨਾਂ ਦਾ ਕੰਮ ਜਿਹੜਾ ਸ਼ੁਰੂ ਹੋ ਜਾਊਗਾ। ਕੁੱਲ ਚਾਰ ਪੁਲਾਂ ਦਾ ਕੰਮ ਹੈ, 100 ਕਰੋੜ ਰੁਪਏ ਦੇ ਲਗਭਗ ਕੰਮ ਹੈ। ਐਲਗਰਾਂ, ਜਿਹਦੇ ਵਿੱਚ ਇਹ ਪੁਲ ਤੋੜ ਕੇ ਤੇ ਇਹਦੇ ਵਿੱਚ ਤਾਂ ਕਿ ਅੱਗੇ ਤੋਂ ਕੋਲੇ ਮਾਈਨਿੰਗ ਦੀ ਬੈਲਟ ਇੱਥੇ ਬੇਸ਼ੁਮਾਰ ਪਿਛਲੇ 10-15 ਸਾਲਾਂ ਦੇ ਵਿੱਚ ਜਿਹੜੀ ਇਲੀਗਲ ਮਾਈਨਿੰਗ ਕਰਕੇ ਇਸ ਪੁਲ ਨੂੰ ਡੈਮੇਜ ਹੋਇਆ ਸੀ, ਪਿਛਲੇ 1.5-2 ਸਾਲ ਤੋਂ ਬੰਦ ਪਿਆ। ਹੁਣ ਇਸ ਨੂੰ ਪ੍ਰੋਟੈਕਟ ਕਰਨ ਦੇ ਲਈ ਪ੍ਰੋਟੈਕਸ਼ਨ ਵਰਕ ਵੀ ਹੈ, ਫਲੱਡ ਪ੍ਰੋਟੈਕਸ਼ਨ ਵਰਕ ਵੀ ਹੈ ਤੇ ਪੁਲ ਤੋੜ ਕੇ ਇਹਦਾ ਅੱਧਾ ਹਿੱਸਾ ਨਵਾਂ ਬਣੂਗਾ। ਇਸ ਦੇ ਨਾਲ ਹੀ ਭੱਲੜੀ ਤੋਂ ਜਿਹੜਾ ਹੈ ਖੇੜਾ ਕਲਮੋਟ ਤੱਕ ਪੁਲ ਉਹ, ਤੇ ਇੱਕ ਉਸ ਤੋਂ ਬਾਅਦ ਦੋ ਪੁਲ ਬਣਨੇ ਨੇ, ਜਿਹੜਾ ਇੱਕ ਕਲੇਤਰਾਂ ਤੋਂ ਪੁਲ ਫਿਰ ਜਾਣਾ ਬੇਲਾ ਧਿਆਨੀ ਤੇ ਫਿਰ ਬੇਲਾ ਧਿਆਨੀ ਤੋਂ ਪਲਾਸੀ ਤੱਕ। ਇਹ ਜੁਲਾਈ ਦੇ ਵਿੱਚ ਹੀ ਜਿਹੜੇ ਸਾਰੇ ਪੁਲਾਂ ਦਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਊਗਾ। 1 ਜੁਲਾਈ ਤੋਂ ਅਸੀਂ ਐਲਗਰਾਂ ਤੇ ਉਸ ਤੋਂ ਬਾਅਦ 10 ਕੁ ਜੁਲਾਈ ਦੇ ਆਸ-ਪਾਸ ਅਸੀਂ ਜਿਹੜਾ ਕਲੇਤਰਾਂ ਜਿਹੜੇ ਦੋ ਪੁਲ ਆ ਉਹ, ਤੇ ਫਿਰ ਲਗਭਗ 20 ਜੁਲਾਈ ਦੇ ਆਸ-ਪਾਸ ਭੱਲੜੀ ਤੇ ਖੇੜਾ ਕਲਮੋਟ।
ਸਰ,
ਨੰਗਲ ਸ਼ਹਿਰ ਨੂੰ ਦੁਬਾਰਾ ਜਿਹੜਾ ਹੈ ਪ੍ਰਫੁੱਲਿਤ ਕਰਨ ਦੇ ਲਈ ਸਾਡਾ ਵਾਅਦਾ ਸੀ। ਪਿਛਲੇ 3 ਸਾਲਾਂ 'ਚ ਨੰਗਲ ਦੇ ਵਿੱਚ ਦੁਬਾਰਾ ਰੌਣਕਾਂ ਪਰਤੀਆਂ ਨੇ। ਨੰਗਲ ਦੇ ਵਿੱਚ ਜਿਹੜੇ ਹੈ ਤੁਸੀਂ ਦੇਖਿਆ ਹੋਣਾ, ਹੁਣ ਨਾਮੀ ਬ੍ਰਾਂਡ ਵੀ ਆ ਰਹੇ ਆ, ਡੋਮੀਨੋਜ਼ ਖੁੱਲ੍ਹ ਰਿਹਾ। ਇਹ ਨੰਗਲ ਦੀ ਵੱਧਦੀ ਹੋਈ ਪ੍ਰਤੀਕ ਹੈ, ਜਿੱਥੇ ਨੰਗਲ ਦੇ ਬਾਜ਼ਾਰ ਚੋਂ ਜਿਹੜੀਆਂ ਦੁਕਾਨਾਂ ਬੰਦ ਹੋ ਰਹੀਆਂ ਸੀ, ਹੁਣ ਉੱਥੇ ਨੰਗਲ ਦੇ ਵਿੱਚ ਦੁਬਾਰਾ ਰੌਣਕ ਪਰਤ ਰਹੀ ਹੈ। ਇਸ ਰੌਣਕ ਨੂੰ ਹੋਰ ਵਧਾਉਣ ਦੇ ਲਈ ਇਸ ਵਾਰੀ ਬਜਟ ਦੇ ਵਿੱਚ ਜਿਹੜਾ ਹੈ ਨੰਗਲ ਨੂੰ 10 ਕਰੋੜ ਰੁਪਇਆ, ਪਲੱਸ ਹੁਣ ਅਸੀਂ ਇੱਕ ਹੋਰ ਸਪੈਸ਼ਲ ਅਸਿਸਟੈਂਸ ਦੇ ਵਿੱਚ 20 ਕਰੋੜ ਰੁਪਇਆ ਹੋਰ, ਲਗਭਗ 30 ਕਰੋੜ ਦਾ ਕੰਮ ਹੈ ਜਿਹੜਾ ਨੰਗਲ ਨੂੰ ਸਪੈਸ਼ਲੀ ਲਈ, ਜਿਹਦੇ ਵਿੱਚ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਹੈ ਕਿ ਕੋਈ ਇੱਦਾਂ ਦੀ ਟੂਰਿਸਟ ਅਟਰੈਕਸ਼ਨ ਜਿਹਨੂੰ ਦੇਖ ਕੇ ਪੂਰੇ ਪੰਜਾਬ ਤੋਂ ਤੇ ਲੋਕ ਆ ਸਕਣ। ਉਸ ਦੇ ਵਿੱਚ ਜਿਹੜਾ ਹੈ ਉਹ ਇੱਕ ਗਲਾਸ।